ਰਾਣਾ ਬਸ਼ੀਰਾ ਨੂੰ ਦੇ ਗਏ ਇਹ ਕੁਪੜਾ ਰਹਿਣ ਵਾਲਾ ਤੋਂ ਮੈਂ ਜਦ ਦਦਾਰ ਸਦਾਰ ਇਕੱਠਾ ਕਰਕੇ ਜਦੋਂ ਪ੍ਰੋਜੈਕਟ ਜਾਣ ਲੱਗਾ ਕਵਾਟਰ ਤੇ ਇਹ ਰਸਤੇ ਦੇ ਬੰਦੇ ਤੇ ਨਾ ਆ ਗਏ ਇਹਨਾਂ ਨੂੰ ਮੈਨੂੰ ਫੜਿਆ ਔਰ ਪੈਸੇ 45 ਹਜ਼ਾਰ ਮੇਰਾ ਲੈ ਗਏ ਔਰ ਮੈਨੂੰ ਨਾਲ ਛੋਲੇ ਦੇ ਨਾਲ ਮਾਰ ਗਏ ਲੱਤਾਂ ਮਾਰ ਗਏ ਇੱਕ ਛੋਲ ਵਿੱਚ ਮਨ ਨੂੰ ਲੋਕ ਦੀ ਭਾਲੀ ਉਹ ਬੰਦੇ ਤੇ ਸੀ ਸੀ ਉਹਨਾਂ ਕੋਲ ਜਿਹੜੀ ਪਹਿਲਾਂ ਪਹਿਲਾਂ ਤੇ ਜਿਹੜੀ ਐਫ ਆਈ ਆਰ ਪਿਆਰ ਦੇਖੋ ਉਹਦਾ ਐਫ ਆਈ ਆਰ ਦਿਸ ਕਰਦੇ ਮੇਰਾ ਨਾਮ ਬਸ਼ੀਰ ਅਮਨ ਦੇਗ ਹੈ ਇਹ ਕਪਾਣਾ ਦੇ ਰੇਡ ਵਾਲਾ ਤੋਂ ਮੈਂ ਜਦ ਜਗਾਰ ਸਦਾਰ ਕਟਾ ਕਰਕੇ ਜਦੋਂ ਜਾਣ ਲੱਗਾ ਕ્વાਟਰ ਤੇ ਇਹ ਰਸਤੇ ਵਿੱਚ ਬੰਦੇ تین ਆ ਗਏ ਇਹਨਾਂ ਨੂੰ ਮੈਨੂੰ ਫੜਿਆ ਔਰ ਪੈਸੇ 45000 ਮੇਰਾ ਲੈ ਗਏ ਔਰ ਮੈਨੂੰ ਨਾਲ ਛੁਰੇ ਦੇ ਨਾਲ ਮਾਰ ਗਏ ਲੱਤਾਂ ਮਾਰ ਗਏ تو موبائل ایک موبائل لے گئے اور سلا جی کی ایک ڈبی سی وہ بھی لے گئے میرا پین بھی لے گئے اور میرے پاس کچھ چھٹیا ہی نہیں جی سر پہ ادھر کاپا سر پہ مار دے تو میں کاپا ہاتھ میں پھڑ لیا میں بولا چلو میرے بازو ٹوٹ جان گے تو مگر میرا سر بچ جاؤ ہے تو یہ دیکھا کہ ساری ریکویسٹ ہے جی ابھی پردیش میں چاہیں ਸਾਡੇ ਲੋਕਾਇਟ ਨੇ ਕਿ ਸਰਪ੍ਰੇਖਿਆ ਦਾ ਕੰਮ ਹੋਣਾ ਚਾਹੀਦਾ ਜੰਬੀ ਸਰੋ ਨੇ ਤੇ ਉਹ ਜਿਹੜੇ ਮੁਰਜ਼ਮ ਹੈ ਮੁਖਸਰ ਸ਼ਹਿਰ ਦੇ ਹੀ ਹੈ ਨਬੀ ਸਾਹਿਬ ਰੋਡ ਦੇ ਇੱਕ ਅੰਦਰ ਹੈਗਾ ਬਾਕੀ ਉਹ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਬਾਕੀ ਹੁਣੇ ਇਹਦੇ ਤੇ ਫੌਰੀ ਐਕਸ਼ਨ ਹੋਣਾ ਚਾਹੀਦਾ ਇੱਕ ਛੋਲ ਵਿੱਚ ਨਾਲ ਦੇ ਵਿੱਚੋਂ ਲੁੱਟ ਗਈ ਸੀ ਹਾਂਜੀ ਉਹ ਬੰਦੇ ਟਰੇਸ ਹੋ ਗਈ ਸੀ ਉਹਨਾਂ ਤੇ ਇੱਕ ਵੀ ਜਿਹੜੀ ਪਹਿਲਾਂ ਤਾਂ ਇਹਨਾਂ ਤੇ ਜਿਹੜੀ ਐਫ ਆਈ ਆਰ ਬਿਆਨ ਲੇਖ ਕੇ ਉਹਨਾਂ ਦਾ ਐਫ ਆਈ ਆਰ ਕਿਸੇ ਕਰ ਦਿੱਤੀ ਇੱਕ ਬੰਦੇ ਦੀ ਜਿਹੜੀ ਗ੍ਰਿਫਤਾਰੀ ਬਾਦੀ ਹੈ ਯਾਰ ਬਾਕੀ ਬੰਦੇ ਵੀ ਇਹਨੂੰ ਜਲਦੀ ਅਰੈਸਟ ਕਰ ਲੈਂਦੇ। ਇਹਦਾ ਨਾਮ ਬਸ਼ੀਰ احمد ਦੇਗ ਹੈ, ਪੀਕੋਪਾਰਾ ਰਹਿਣ ਵਾਲਾ। ਤੋਂ ਮੈਂ ਜਦੋਂ ਜਦਾਲ ਸਦਾਰ ਕਟਾ ਕਰਕੇ ਜਦੋਂ ਪ੍ਰੋਪਰਸ਼ਨ ਜਾਣ ਲੱਗਾ ਇਸਕਾ ਕੁਆਰਟਰ ਤੇ ਇਹ ਰਸਤੇ 'ਤੇ ਬੰਦੇ ਤੇ ਆ ਗਏ, ਇਹਨਾਂ ਨੂੰ ਮੈਨੂੰ ਫੜਿਆ ਔਰ ਪੈਸੇ 45 ਹਜ਼ਾਰ ਮੇਰਾ ਲੈ ਗਏ ਔਰ ਮੈਨੂੰ ਨਾਲ ਛੋਲੇ ਦੇ ਨਾਲ ਮਾਰ ਗਏ, ਲੱਤ ਮਾਰ ਕੇ ਗਏ। ਇੱਕ ਛੋਲ ਵਿੱਚ ਨਾਲ ਇਹਨਾਂ ਨੂੰ ਲੋਕੀਂ ਪਾ ਲਿਓ ਬੰਦੇ ਤੇ ਜੀ ਸੀ ਹੋਣਾ ਕਿ ਇੱਕ ਵੀ ਜਿਹੜੀ ਪਹਿਲਾਂ ਪਹਿਲਾਂ ਦਿੱਤੀ ਸੀ ਐਫ ਆਈ ਆਰ ਪਿਆਰ ਦੇ ਜਿਹੜਾ ਦਾ ਐਫ ਆਈ ਆਰ ਦਿਸ ਕਰ ਤੇ ਮੇਰਾ ਨਾਮ ਬਸ਼ੀਰ ਅਮਰ ਬੇਗ ਹੈ ਇਹ ਕਪਾਣਾ ਦੇ ਰੇਡ ਵਾਲਾ ਤੋਂ ਮੈਂ ਜਦੋਂ ਜਗਦਾ ਸਰਦਾਰ ਘਟਾ ਘਟਾ ਕਰਕੇ ਜਦੋਂ ਜਾਣ ਲੱਗਾ ਕਿ ਕ્વાਟਰ ਤੇ ਇਹ ਰਸਤੇ ਵਿੱਚ ਬੰਦੇ ਤੇ ਨਾ ਆ ਗਏ ਇਹਨਾਂ ਨੂੰ ਮੈਨੂੰ ਫੜਿਆ ਔਰ ਪੈਸੇ 45000 ਮੇਰਾ ਲੈ ਗਏ اور میں نے نال چھوڑی دی نال مار گئے لاتا مار کے گئے اور موبیل ایک موبیل لے گئے اور صلاح جی ایک ڈی بی سی او بھی لے گئے میرا پین بھی لے گئے اور میرے پاس کچھ چھڑی ہی نہیں جی <تصفح> <تصفح> سر پہ ایدر کابا سر پہ مار دے سی تو میں کابا ہاتھ پہ پھار لیا میں بولا چلو میرے بازو ٹوٹ جان گئے تو مگر میرا سر بات جاو ہے ایدر کہا کہ ساڑی روکیسٹ ہے جی ایسی دی پر جائز پہ چاندیا ਸਾਰੇ ਲੋਕਾਂ ਨੂੰ ਗਾਈਡ ਇਹ ਨਹੀਂ ਕਿ ਸਾਰੇ ਪਰਚਾ ਨਹੀਂ ਹੋਣਾ ਚਾਹੀਦਾ ਜੰਮੀ ਸਾਹਿਬ ਨੇ ਅਤੇ ਉਹ ਜਿਹੜੇ ਮੁਰਜ਼ਮ ਹੈ ਮੁਖਸਰ ਸ਼ਹਿਰ ਦੇ ਹੀ ਹੈ ਜੰਮੀ ਸਾਹਿਬ ਰੋਡ ਦੇ ਇੱਕ ਅੰਦਰ ਹੈਗਾ ਬਾਕੀ ਉਹ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਬਾਕੀ ਹੁਣੇ ਇਹਦੇ ਤੇ ਫੌਰੀ ਐਕਸ਼ਨ ਹੋਣਾ ਚਾਹੀਦਾ ਇੱਕ ਛੋਲ ਵਿੱਚ ਨਾਲ ਦੇ ਵਿੱਚੋਂ ਲੁੱਟ ਗਈ ਸੀ ਹਾਂਜੀ ਉਹ ਬੰਦੇ ਟਰੇਸ ਹੋ ਗਈ ਸੀ ਉਹਨਾਂ ਤੇ ਇੱਕ ਵੀ ਜਿਹੜੀ ਪਹਿਲਾਂ ਤਾਂ ਇਹਨਾਂ ਤੇ ਜਿਹੜੀ ਐਫ ਆਈ ਆਰ ਬਿਆਨ ਲੇ ਕੇ ਉਹਨਾਂ ਦਾ ਐਫ ਆਈ ਆਰ ਕਿਸੇ ਕਰ ਦਿੱਤੀ ਇੱਕ ਬੰਦੇ ਦੀ ਜਿਹੜੀ ਗ੍ਰਿਫਤਾਰੀ ਬਾਦੀ ਹੈ ਯਾਰ ਬਾਕੀ ਬੰਦੇ ਵੀ ਆ ਗਏ ਉਹ ਜਲਦੀ ਅਰੈਸਟ ਕਰ ਰਨਾ ਨਾ ਬਸ਼ੀਰਾਂ ਨੂੰ ਬੇਗੈਂ ਇਹ ਕੁਪਾਰਾ ਰਹਿਣ ਵਾਲਾ ਤੋਂ ਮੈਂ ਜਦ ਜਦਾਰ ਸਦਾਰ ਇਕੱਠਾ ਕਰਕੇ ਜਦੋਂ ਜਾਣ ਲੱਗਾ ਇਸ ਕ્વાਟਰ ਤੇ ਇਹ ਰਸਤੇ ਦੇ ਬੰਦੇ ਤੇ ਆ ਗਏ ਇਹਨਾਂ ਨੂੰ ਮੈਨੂੰ ਫੜਿਆ ਔਰ ਪੈਸੇ 45 ਹਜ਼ਾਰ ਲੈ ਗਏ ਔਰ ਮੈਨੂੰ ਨਾਲ ਛੋਲੇ ਦੇ ਨਾਲ ਮਾਰ ਗਏ ਲੱਤਾਂ ਮਾਰ ਗਏ ਇੱਕ ਛੋਲ ਵਿੱਚ ਨਾਲੇ ਵਿੱਚ ਲੋਕ ਬੀਤੀ ਭਾਲੀਓ ਬੰਦੇ ਤੇ ਸੀ ਹੁਣਾਂ ਕੋਈ ਇੱਕ ਦੀ ਜਿਹੜੀ ਪਹਿਲਾਂ ਪਹਿਲਾਂ ਦਿੱਤੀ ਸੀ ਐਫ ਆਈ ਆਰ ਪਿਆਰ ਦੇ ਉਹਨਾਂ ਦਾ ਐਫ ਆਈ ਆਰ ਦਿਸ ਕਰਦੇ ਤੇਰਾ ਨਾਮ ਬਸ਼ੀਰ احمد ਦੇਗ ਹੈ ਇਹ ਕਪਾਣਾ ਦੇ ਰੇਡ ਵਾਲਾ ਤੋਂ ਮੈਂ ਜਦੋਂ ਜਦਾਰ ਸਦਾਰ ਇਕੱਠਾ ਕਰਕੇ ਜਦੋਂ ਜਾਣ ਲੱਗਾ ਕ્વાਟਰ ਤੇ ਇਹ ਰਸਤੇ ਵਿੱਚ ਬੰਦੇ ਤੇ ਆ ਗਏ ਇਹਨਾਂ ਨੂੰ ਮੈਨੂੰ ਫੜਿਆ ਔਰ ਪੈਸੇ 45000 ਮੇਰਾ ਲੈ ਗਏ اور میں نے نال نال مار گئے لاتنا مار گئے اور موبیل ایک موبیل لے گئے اور صلاح جی تھی ایک در سی او بھی لے گئے میرا پین بھی لے گئے اور میرے پاس کچھ چھٹیا ہی نہیں جی سر بے کپا سر پہ مار دے سی تو میں کپا ہاتھ میں فڑ لیا میں بولا چلو میرے بازو ٹوٹ جان گئے تو مگر میرا سر باز جاؤ گا ہے میں نے کہا کہ ساڑھی رکشت ہے جی اسی پر جائز بچوان گیا ਸਾਡੇ ਨੂੰ ਗਾਈਡ ਨਹੀਂ ਕਿ ਸਰ ਦੇ ਪਰਚੇ ਦਾ ਪਤਾ ਹੋਣਾ ਚਾਹੀਦਾ ਜੰਬੀ ਸਰੂ ਨੇ ਤੇ ਉਹ ਜਿਹੜੇ ਮੁਰਜ਼ਮ ਹੈ ਮੁਖਸਰ ਸ਼ਹਿਰ ਦੇ ਹੀ ਹੈ ਜੰਬੀ ਸਾਹਿਬ ਰੋਡ ਦੇ ਇੱਕ ਅੰਦਰ ਹੈਗਾ ਬਾਕੀ ਉਹ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਬਾਕੀ ਹੁਣੇ ਇਹਦੇ ਤੇ ਫੌਰੀ ਐਕਸ਼ਨ ਹੋਣਾ ਚਾਹੀਦਾ ਇੱਕ ਛਾਲ ਵਿੱਚ ਨਾਲ ਦੇ ਵਿੱਚੋਂ ਲੋਟ ਗਈ ਸੀ ਹਾਂਜੀ ਉਹ ਬੰਦੇ ਟਰੇਸ ਹੋ ਗਏ ਸੀ ਹੁਣਾਂ ਕਿ ਇੱਕ ਵੀ ਜਿਹੜੀ ਪਹਿਲਾਂ ਤਾਂ ਇਹਨਾਂ ਤੇ ਜਿਹੜੀ ਐਫ ਆਈ ਆਰ ਬਿਆਨ ਲੇ ਕੇ ਉਹਨਾਂ ਦਾ ਐਫ ਆਈ ਆਰ ਕਿਸਤ ਕਰ ਦਿੱਤੀ ਇੱਕ ਬੰਦੇ ਦੀ ਜਿਹੜੀ ਗ੍ਰਿਫਤਾਰੀ ਬਾਅਦ ਵਿੱਚ ਜਿਹੜੇ ਬਾਕੀ ਬੰਦੇ ਵੀ ਹੈਗੇ ਉਹ ਜਲਦੀ ਅਰੈਸਟ ਕਰ